5 ਮਹੀਨੇ ਦੇ ਨੇੜੇ ਕਿਸੇ ਡਾਕਟਰ ਨੇ ਉਸ ਬੇਟੀ ਨੂੰ ਹਾਰਮੋਨਸ ਦੀ ਜਿਹੜੀ ਮੈਡੀਸਨ ਹੁੰਦੀ ਹੈ, ਉਹ ਖੜਵਾਤੀ। ਬੇਟੀ ਨੂੰ ਸਮੱਸਿਆ ਸੀ ਕਿ ਉਸ ਨੂੰ ਪੀਰੀਅਡਸ ਪ੍ਰੋਪਰ ਨਹੀਂ ਸੀ ਆ ਰਹੇ। ਤੁਸੀਂ ਇਹ 21 ਦਿਨ ਵਾਲੀ ਗੋਲੀ ਖਾ ਚੁੱਕੇ ਹੋ, ਤਾਂ ਇਸ ਤੋਂ ਬਾਅਦ ਕੋਈ ਵੀ ਦਵਾਈ ਜਲਦੀ ਅਸਰ ਨਹੀਂ ਕਰਦੀ। ਇਸ ਨੂੰ ਅੱਜ ਹੀ ਬੰਦ ਕਰੋ ਜੇਕਰ ਤੁਸੀਂ ਲੈ ਰਹੇ ਹੋ। ਜੇਕਰ ਕਿਸੇ ਵੀ ਧੀ ਭੈਣ ਨੂੰ ਪੀਰੀਅਡਸ ਦੀ ਪ੍ਰੋਬਲਮ ਹੈਗੀ ਹੈ ਤਾਂ ਤੁਸੀਂ ਸਾਡੇ। ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਕੱਲ੍ਹ ਬੱਚਿਆਂ ਦੇ ਵਿੱਚ, ਫੀਮੇਲਸ ਦੇ ਵਿੱਚ ਇੱਕ ਸਮੱਸਿਆ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ, ਉਹ ਹੈਗੀ ਹੈ ਜੀ PCOD, PCOS, fibroid, cyst, adenomyosis। ਇਹ ਜਿਹੜੀ ਸਮੱਸਿਆ ਹੈਗੀ ਹੈ, ਬੱਚੇਦਾਨੀ ਦੇ ਰਿਲੇਟਡ ਰੋਗ ਹੁੰਦਾ ਇਹ। ਸੋ ਇਸ ਦੇ ਪਿੱਛੇ ਕਾਫੀ ਸਾਰੇ ਕਾਰਨ ਹੈ, ਜਿਨ੍ਹਾਂ ਦੇ ਵਿੱਚੋਂ ਅੱਜ ਇੱਕ ਦੋ ਕਾਰਨ ਮੈਂ ਤੁਹਾਡੇ ਨਾਲ ਡਿਸਕਸ ਕਰਾਂਗਾ। ਅੱਜ ਦੀ ਵੀਡੀਓ ਬਣਾਉਣ ਪਿੱਛੇ ਕਾਰਨ ਹੈ ਕਿ ਥੋੜੀ ਦੇਰ ਪਹਿਲਾਂ ਸਾਡੇ ਕੋਲ ਪੇਸ਼ੈਂਟ ਆਏ ਸੀ, ਇੱਕ ਬੇਟੀ ਆਈ ਸੀ, 15 ਸਾਲ ਦੀ ਬੇਟੀ ਦੀ ਉਮਰ, ਤੇ ਬੇਟੀ ਨੂੰ ਕਿਸੇ ਡਾਕਟਰ ਨੇ ਲਗਾਤਾਰ 5 ਮਹੀਨੇ ਹਾਰਮੋਨ ਦੀ ਮੈਡੀਸਨ, ਮਤਲਬ ਕਿ 21 ਦਿਨ ਵਾਲੀ ਗੋਲੀ ਲਗਾਤਾਰ ਬੇਟੀ ਨੂੰ ਖਵਾਤੀ, ਜਿਸ ਤੋਂ ਬਾਅਦ ਉਸ ਬੇਟੀ ਦੇ ਚਿਹਰੇ ਤੇ ਇਸ ਟਾਈਮ ਬਹੁਤ ਜ਼ਿਆਦਾ ਵਾਲ ਆ ਰਹੇ ਹੈ। ਹਾਰਮੋਨਸ ਬੇਟੀ ਦੇ ਮਤਲਬ ਕਿ ਡਿਸਬੈਲੈਂਸ ਹੋ ਚੁੱਕੇ ਹੈ। ਸੋ ਇਹ ਸਮੱਸਿਆ ਹਾਰਮੋਨ ਦੀ ਗੜਬੜੀ ਕਰਕੇ ਸ਼ੁਰੂ ਹੁੰਦੀ ਹੈ ਤੇ ਉੱਤੇ ਤੋਂ ਆਪਾਂ ਹੋਰ ਹਾਰਮੋਨ ਦੇ ਕੇ ਉਸ ਸਮੱਸਿਆ ਨੂੰ ਵਧਾ ਦਿੰਦੇ ਹਾਂ। ਹੁਣ ਤੁਸੀਂ ਦੇਖੋ, ਬੇਟੀ PCOD ਦੀ ਸਮੱਸਿਆ ਵਾਸਤੇ ਡਾਕਟਰ ਕੋਲ ਗਈ ਹੋਣੀ ਹੈ ਤੇ ਅੱਗੇ ਤੋਂ ਉਹਨਾਂ ਨੇ ਜਿਹੜੀ ਇਹ 21 ਦਿਨ ਵਾਲੀ ਗੋਲੀ, ਮਤਲਬ ਕਿ ਹਾਰਮੋਨਸ ਪਿਲ ਜਿਹੜੀ ਹੈਗੀ ਹੈ, ਦੇ ਕੇ ਬੇਟੀ ਤੇ ਜਿਹੜੇ ਹਾਰਮੋਨਸ ਹੋਰ ਜ਼ਿਆਦਾ ਗੜਬੜੀ ਹੋਣ ਤੋਂ ਬਾਅਦ ਹੁਣ ਉਸਦੇ ਚਿਹਰੇ ਤੇ ਬਹੁਤ ਜ਼ਿਆਦਾ ਵਾਲ ਆ ਰਹੇ ਹੈ ਤੇ ਬੇਟੀ ਦੀਆਂ ਅੱਖਾਂ 'ਚ ਪਾਣੀ ਸੀ ਕਿ ਮੈਂ ਠੀਕ ਹੋ ਸਕਾਂਗੀ ਜਾਂ ਨਹੀਂ। ਸੋ ਮੈਂ ਇੱਕ ਤੁਹਾਨੂੰ ਗੱਲ ਦੱਸ ਦਿਆਂ ਅੱਗੇ ਵਧਣ ਤੋਂ ਪਹਿਲਾਂ ਕਿ ਜਿਸ ਵੀ ਕਿਸੇ ਧੀ ਭੈਣ ਨੇ ਇਹ ਵਾਲੀ ਮੈਡੀਸਨ, ਹਾਰਮੋਨਸ ਦੀ ਮੈਡੀਸਨ ਜੇਕਰ ਖਾ ਚੁੱਕੇ ਹੋ ਤੁਸੀਂ, ਤਾਂ ਕੋਈ ਵੀ ਦਵਾਈ ਤੁਹਾਨੂੰ ਛੇਤੀ ਅਸਰ ਨਹੀਂ ਕਰਦੀ। ਦੋਸਤੋ, PCOD, PCOS, fibroid, cyst, adenomyosis, ਐਦਾਂ ਦੇ ਜਿਹੜੇ ਰੋਗ ਹੁੰਦੇ ਇਹਨਾਂ ਬਾਰੇ ਹੋਰ ਜੇਕਰ ਤੁਸੀਂ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਮਿਲ ਸਕਦੇ ਹੋ ਜੀ, ਪੁਰਾਣਾ ਬੱਸ ਸਟੈਂਡ ਨੇੜੇ ਤੇਜਾ ਸਿੰਘ ਪੈਟਰੋਲ ਪੰਪ, GT road, Sirhind. ਸੋ ਅੱਜ ਦੀ ਜਿਹੜੀ ਜਾਣਕਾਰੀ ਮੈਂ ਤੁਹਾਨੂੰ ਦੱਸਿਆ ਕਿ ਕਿਉਂ ਲੈ ਕੇ ਆਇਆ, ਕਿਉਂਕਿ ਉਹ ਬੇਟੀ ਨੂੰ ਪ੍ਰੋਬਲਮ ਸੀ ਤੇ ਉਸ ਦੀਆਂ ਅੱਖਾਂ ਦੇ ਵਿੱਚ ਪਾਣੀ ਸੀ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਜੀ, ਬੇਨਤੀ ਹੈ, ਹਰ ਇੱਕ ਉਸ ਮਾਂ ਨੂੰ, ਹਰ ਇੱਕ ਉਸ ਭੈਣ ਨੂੰ ਬੇਨਤੀ ਹੈ, ਜਿਹੜੀ ਕਿ ਤੁਸੀਂ ਫਾਈਬਰੋਇਡ ਸਿਸਟ ਵਾਸਤੇ ਕਿਸੇ ਡਾਕਟਰ ਕੋਲ ਅਗਰ ਤੁਸੀਂ ਮੈਡੀਸਨ ਲੈਣ ਜਾ ਰਹੇ ਹੋ ਤਾਂ ਧਿਆਨ ਰੱਖਿਓ ਕਿ ਜਿਹੜੀ ਵੀ ਡਾਕਟਰ ਤੁਹਾਨੂੰ ਮੈਡੀਸਨ ਦੇ ਰਹੇ ਹੈ ਜਾਂ ਰੈਕਮੈਂਡ ਕਰ ਰਹੇ ਹੈ, ਘਰੇ ਆ ਕੇ ਉਸ ਨੂੰ ਤੁਸੀਂ ਗੂਗਲ ਕਰ ਸਕਦੇ ਹੋ ਜਾਂ ਤੁਸੀਂ ਉਸ ਡਾਕਟਰ ਸਾਹਿਬ ਨੂੰ ਪੁੱਛ ਸਕਦੇ ਹੋ ਕਿ ਇਹ ਕਿਤੇ ਕੋਈ ਹਾਰਮੋਨਲ ਪਿਲਸ ਤਾਂ ਨਹੀਂ ਹੈਗੀ। ਜੇਕਰ ਉਹ ਦੇ ਰਹੇ ਹੈ ਤਾਂ ਉਹਨਾਂ ਦੀ ਇਹ ਸ਼ੋਰਟੀ ਜ਼ਰੂਰ ਲੈ ਲਿਓ ਕਿ ਠੀਕ ਹੈ, ਦਵਾਈ ਕੰਮ ਨਾ ਕਰੇ ਕੋਈ ਗੱਲ ਨਹੀਂ, ਪਰ ਘੱਟੋ ਘੱਟ ਇਹ ਤੁਹਾਡੀ ਸਮੱਸਿਆ ਜਿਹੜੀ ਵਧਾਵੇ ਨਾ। ਮਤਲਬ ਕਿ ਜੇਕਰ ਤੁਹਾਨੂੰ ਫਾਈਬਰੋਇਡ ਦੀ ਪ੍ਰੋਬਲਮ ਹੈਗੀ ਹੈ, ਨਹੀਂ ਠੀਕ ਹੋਈ ਅਲੱਗ ਚੀਜ਼ ਹੈ ਜੀ, ਪਰ ਉਸ ਦੀ ਥਾਂ ਤੇ ਤੁਹਾਡੇ ਚਿਹਰੇ ਤੇ ਵਾਲ ਆਉਣੇ, ਫੈਟ ਆਉਣੀ, ਐਦਾਂ ਦੀ ਜਿਹੜੀ ਸਮੱਸਿਆ ਨਾ ਹੋਵੇ। PCOD ਹੁੰਦਾ ਜੀ polycystic ਓਵਰੀ ਡਿਸੀਜ਼ ਤੇ PCOS ਹੁੰਦਾ ਜੀ polycystic ਓਵਰੀ ਸਿੰਡਰਮ। ਮਤਲਬ ਕਿ ਆਪਣੀ ਜਿਹੜੀ ਫੀਮੇਲ ਦੀ ਬੱਚੇਦਾਨੀ ਹੁੰਦੀ ਆ, ਉਸ ਦੇ ਵਿੱਚ ਇਹ ਗੱਠਾਂ ਹੋ ਜਾਂਦੀਆਂ ਹੈ, ਜਿਸ ਨੂੰ ਕਿ PCOD, PCOS, fibroid cyst, ਇਹ ਚੀਜ਼ਾਂ ਦਾ ਨਾਮ ਦਿੱਤਾ ਗਿਆ ਹੈ। ਜੇਕਰ ਕਿਸੇ ਵੀ ਧੀ ਭੈਣ ਨੂੰ, ਬੇਟੀ ਨੂੰ ਇਹ ਪ੍ਰੋਬਲਮ ਹੈ, ਮੈਂ ਫੇਰ ਤੋਂ ਇੱਕ ਵਾਰੀ ਤੁਹਾਨੂੰ ਕਹਿਣੀ ਚਾਹਾਂਗਾ ਗੱਲ ਇਹ ਕਿ ਤੁਸੀਂ ਜਿਹੜੀ 21 ਦਿਨ ਵਾਲੀ ਗੋਲੀ ਹੈ, ਹਾਰਮੋਨ ਦੀ ਜਿਹੜੀ ਮੈਡੀਸਨ ਹੈ, ਬਿਲਕੁਲ ਨਾ ਖਾਓ। ਇਸ ਮੈਡੀਸਨ ਦਾ ਇੱਕ ਵੀ ਫਾਇਦਾ ਨਹੀਂ ਹੈਗਾ, ਉਲਟਾ ਸਮਕਾਂ ਤੇ ਤੁਹਾਡੇ ਇਹ ਚਿਹਰੇ ਤੇ ਵਾਲ ਆਉਣ ਲੱਗ ਜਾਏਗੀ, ਹੋਰ ਤੁਹਾਨੂੰ ਫੈਟ ਆਉਣ ਲੱਗ ਜਾਏਗੀ ਤੇ ਹੋਰ ਵੀ ਕਈ ਸਾਰੇ ਤੁਹਾਨੂੰ ਇਹ ਜਿਹੜੇ ਰੋਗ ਦਵਾਈ ਲਗਾ ਕੇ ਜਾਏਗੀ, ਨਾ ਕਿ ਤੁਹਾਨੂੰ ਇਹ ਠੀਕ ਕਰਕੇ ਜਾਏਗੀ। ਤੇ ਇੱਕ ਰਿਕੁਐਸਟ ਹੋਰ ਕਰਨੀ ਚਾਹਾਂਗਾ ਜੀ, ਜਿਹੜਾ ਵੀ ਵੀਰ ਭਾਈ ਭੈਣ ਕੋਈ ਇਸ ਵੀਡੀਓ ਨੂੰ ਦੇਖ ਰਿਹਾ ਹੈ ਤਾਂ ਤੁਸੀਂ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਜੇਕਰ ਕਿਸੇ ਭੈਣ ਨੂੰ, ਬੱਚੀ ਨੂੰ, ਕਿਸੇ ਨੂੰ ਦਿੱਕਤ ਆਈ ਹੋਈ ਹੈ PCOD, fibroid cyst ਦੀ, ਤਾਂ ਉਹ ਇਸ ਸਮੱਸਿਆ ਤੋਂ ਖਹਿੜਾ ਛੁਡਾ ਸਕਣ। ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਬੱਚੇ ਦੀ ਲਾਈਫ, ਬੱਚੀ ਦੀ ਲਾਈਫ ਬਚ ਸਕਦੀ ਹੈ। ਤੇ ਜੇਕਰ ਕਿਸੇ ਧੀ ਭੈਣ ਨੂੰ PCOD, PCOS ਦੀ ਸਮੱਸਿਆ ਹੈਗੀ ਹੈ, ਇਸ ਦੇ ਲਈ ਮੈਂ ਤੁਹਾਨੂੰ ਇੱਕ ਬਹੁਤ ਛੋਟਾ ਜਿਹਾ ਘਰੇਲੂ ਨੁਸਖਾ ਦੱਸਦਾ। ਜੇਕਰ ਤੁਸੀਂ ਇਸ ਸਮੱਸਿਆ ਤੋਂ ਜੂਝ ਰਹੇ ਹੋ ਤਾਂ ਤੁਹਾਨੂੰ ਬਹੁਤ ਛੇਤੀ ਇਸ ਦਾ ਜਿਹੜਾ ਅਸਰ ਦਿਖੇਗਾ। ਇਸ ਦੇ ਲਈ ਤੁਸੀਂ ਸ਼ਤਾਵਰ ਪਾਊਡਰ ਕਿਤੋਂ ਵੀ ਬਾਜ਼ਾਰ 'ਚ ਮਿਲ ਜਾਂਦਾ ਹੈ, ਉਸ ਦਾ ਇੱਕ ਚਮਚ ਸ਼ਾਮ ਨੂੰ 5 ਕੁ ਵਜੇ ਦੇ ਨੇੜੇ ਲੈ ਲਿਆ ਕਰੋ। ਇਸ ਦੇ ਨਾਲ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜਾਏਗਾ। ਜੇਕਰ ਤੁਹਾਨੂੰ ਜ਼ਿਆਦਾ ਬਲੀਡਿੰਗ ਦੀ ਸਮੱਸਿਆ ਹੈਗੀ ਹੈ ਤਾਂ ਤੁਸੀਂ ਸ਼ਤਾਵਰ ਨੂੰ 2 ਟਾਈਮ ਲੈ ਸਕਦੇ ਹੋ। ਜੇਕਰ ਨਾਰਮਲ ਕੰਡੀਸ਼ਨ ਹੈਗੀ ਹੈ, ਸਿਰਫ PCOD, PCOS ਦੀ ਸਮੱਸਿਆ ਹੈਗੀ ਹੈ, ਤਾਂ ਤੁਸੀਂ ਇੱਕ ਟਾਈਮ ਲੈ ਸਕਦੇ ਹੋ। ਤੇ ਜੇਕਰ ਤੁਹਾਡੀ ਬਲੀਡਿੰਗ ਬਿਲਕੁਲ ਬੰਦ ਹੈਗੀ ਹੈ ਤਾਂ ਵੀ ਤੁਸੀਂ ਇਸ ਨੂੰ 2 ਟਾਈਮ ਲੈ ਸਕਦੇ ਹੋ। ਫਿਰ ਵੀ ਜੇਕਰ ਤੁਸੀਂ ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲ ਆ ਕੇ ਸਲਾਹ ਲੈ ਸਕਦੇ ਹੋ, ਦਵਾਈ ਲੈ ਸਕਦੇ ਹੋ, ਮੈਡੀਸਨ ਲੈ ਸਕਦੇ ਹੋ। ਸੋ ਜਿਹੜੀ ਅਸੀਂ PCOD, PCOS ਵਾਸਤੇ ਮੈਡੀਸਨ ਦਵਾਈ ਦਿੰਦੇ ਹਾਂ ਜੀ, ਸਾਡੇ ਕੋਲ ਜਿਹੜੇ ਕੇਸਿਸ ਆਉਂਦੇ ਆ ਜੀ, ਉਹਨਾਂ 'ਚ ਕਿਸੇ ਧੀ ਭੈਣ ਨੂੰ ਤਾਂ 5 ਦਿਨ 'ਚ ਫਰਕ ਪੈ ਜਾਂਦਾ ਹੈ, 20 ਦਿਨ 'ਚ ਫਰਕ ਪੈ ਜਾਂਦਾ ਹੈ, ਕਿਸੇ ਨੂੰ 5 ਮਹੀਨੇ ਵੀ ਲੱਗ ਜਾਂਦੇ ਆ। ਬਹੁਤ ਜਲਦ ਇੱਕ ਵੀਰ ਦੀ ਤੁਹਾਨੂੰ ਵੀਡੀਓ ਇਸ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹਨਾਂ ਦੀ ਮਿਸਿਸ ਨੂੰ ਜਿਹੜੀ ਪ੍ਰੋਬਲਮ ਸੀਗੀ ਕਿ ਡਾਕਟਰਾਂ ਨੇ ਜਵਾਬ ਦਿੱਤਾ ਸੀਗਾ ਕਿ ਇਹ ਪ੍ਰੈਗਨੈਂਟ ਨਹੀਂ ਹੋ ਸਕਦੇ। ਸੋ ਪਹਿਲਾਂ ਵੀ ਉਹਨਾਂ ਕੋਲ ਬੇਟੀ ਹੈ, ਦੁਬਾਰੇ ਭੈਣ ਜੀ ਫੇਰ ਤੋਂ ਪ੍ਰੈਗਨੈਂਟ ਹੈ। ਸੋ ਕੋਈ ਨਹੀਂ ਲੱਗਦਾ ਕਿਸੇ ਦਵਾਈ ਨੇ ਤੁਹਾਡੇ ਬਾਡੀ ਦੇ ਉੱਤੇ ਕਿੱਦਾਂ ਰਿਐਕਟ ਕਰਨਾ ਹੈ। ਇਸ ਕਰਕੇ ਜੇਕਰ ਕਿਸੇ ਨੂੰ ਵੀ PCOD, PCOS, fibroid cyst, ਕਿਸੇ ਵੀ ਤਰ੍ਹਾਂ ਦੀ ਇੱਦਾਂ ਦੀ ਦਿੱਕਤ ਹੈਗੀ ਹੈ ਤਾਂ ਤੁਸੀਂ ਸਾਡੇ ਨਾਲ ਇੱਕ ਵਾਰੀ ਸਲਾਹ ਜ਼ਰੂਰ ਕਰ ਲਿਓ। ਦਵਾਈ ਲੈਣੀ ਹੈ, ਨਹੀਂ ਲੈਣੀ, ਉਹ ਬਾਅਦ ਦੀ ਗੱਲ ਹੈ ਜੀ, ਕਿਉਂਕਿ ਸਾਡੀ ਇੱਥੇ ਸਲਾਹ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਫੀਸ ਨਹੀਂ ਹੈਗੀ। ਸਾਡੇ ਕੋਲ ਆ ਕੇ ਤੁਸੀਂ ਇਹ ਸਲਾਹ ਲੈ ਸਕਦੇ ਹੋ, ਆਪਣੀ ਬੱਚੀਆਂ ਨੂੰ ਲਿਆ ਸਕਦੇ ਹੋ ਜਿਨ੍ਹਾਂ ਬੇਟੀਆਂ ਨੂੰ ਇਹ ਪ੍ਰੋਬਲਮ ਹੈਗੀ ਹੈ, ਕਿਉਂਕਿ ਜਿਸ ਵੀ ਬੇਟੀ ਨੇ ਇਹ 21 ਦਿਨ ਵਾਲੀ ਗੋਲੀ ਖਾ ਲਈ ਤਾਂ ਉਸ ਦੀ ਸਮੱਸਿਆ ਇਹ ਠੀਕ ਹੋਣ ਦੀ ਬਜਾਏ ਉਲਝਦੀ ਚਲੀ ਜਾਣੀ ਹੈ ਤੇ ਚਿਹਰੇ ਤੇ ਬੇਟੀ ਦੇ ਵਾਲ ਆਉਣਗੇ ਤੇ ਉਹ ਬਿਲਕੁਲ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਜਿਹੜੀ ਕੁੜੀਆਂ ਹੁੰਦੀਆਂ, ਬੇਟੀਆਂ ਹੁੰਦੀਆਂ, ਇਹ ਉਸੇ ਰੂਪ 'ਚ ਸੋਹਣੀਆਂ ਲੱਗਦੀਆਂ ਜਿੱਦਾਂ ਪਰਮਾਤਮਾ ਨੇ ਇਹਨਾਂ ਨੂੰ ਬਣਾਇਆ ਹੁੰਦਾ ਹੈ। ਜੇਕਰ ਆਪਾਂ ਬੇਟੇ ਦੇਖਾਂਗੇ ਜੀ, ਬੱਚੇ ਦੇਖਾਂਗੇ ਲੜਕੇ, ਉਹਨਾਂ ਦੇ ਕਈ ਵਾਰੀ ਕਿਸੇ ਬੱਚੇ ਦੇ ਦਾੜ੍ਹੀ ਨਹੀਂ ਆਉਂਦੀ ਤਾਂ ਉਹ ਬਹੁਤ ਅਜੀਬ ਲੱਗਦਾ ਹੈ। ਤਾਂ ਬੇਟਾ ਜਾਂ ਕੋਈ ਵੀ ਬੱਚਾ ਉਹ ਬਾਅਦ ਦੇ ਵਿੱਚ ਫਿਰ ਜਿਵੇਂ ਕਿ ਕਈ ਕਹਿ ਦਿੰਦੇ ਕਿ ਤੁਸੀਂ ਗੁਰਦੁਆਰੇ ਦੀ ਪੌੜੀਆਂ ਦੀ ਜਿਹੜੀ ਹੈਗੀ ਮਿੱਟੀ ਉਹ ਉੱਥੇ ਤੁਸੀਂ ਲਗਾਓ, ਉਸ ਦੇ ਨਾਲ ਵਾਲ ਆਉਣ ਲੱਗ ਜਾਂਦੇ ਆ। ਮਤਲਬ ਕਿ ਜਿਹੜੀ ਚੀਜ਼ ਕੁਦਰਤ ਨੇ ਬਣਾਈ ਉਸ ਦੀ ਜ਼ਰੂਰਤ ਸਭ ਨੂੰ ਹੈਗੀ ਹੈ, ਪਰ ਉਸ ਨੂੰ ਕਿਸੇ ਨੇ ਰੱਖਣਾ ਨਹੀਂ ਰੱਖਣਾ ਉਹ ਇੱਕ ਅਲੱਗ ਚੀਜ਼ ਹੈ। ਸੋ ਦੋਸਤੋ, ਬੜੀ ਛੋਟੀ ਅਤੇ ਮਹੱਤਵਪੂਰਨ ਜਾਣਕਾਰੀ ਸੀਗੀ ਤੁਹਾਡੇ ਵਾਸਤੇ। ਇੱਕ ਵਾਰ ਫਿਰ ਤੋਂ ਰਿਕੁਐਸਟ ਹੈ ਜੀ ਕਿ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਭੈਣਾਂ ਤੱਕ, ਧੀਆਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਜਿਨ੍ਹਾਂ ਨੂੰ ਇਹ ਸਮੱਸਿਆ ਹੈਗੀ ਹੈ, ਉਹ ਇਸ ਸਮੱਸਿਆ ਦੇ ਵਿੱਚ ਠੀਕ ਹੋਣ ਦੀ ਬਜਾਏ ਨਾ ਫਸ ਸਕਣ। ਸੋ ਮੈਨੂੰ ਦਿਓ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।